ਚੁਗਾਵਾਂ ਸਾਹਿਬ, ਅਗਲੀ ਖਬਰ ਦੇ ਵੱਲ ਵਧੀਏ ਤਾਂ ਅਗਲੀ ਜਿਹੜੀ ਖਬਰ ਹੈਗੀ ਹੈ ਟਰੱਕਿੰਗ ਇੰਡਸਟਰੀ ਦੇ ਨਾਲ ਤਾਲੁਕਾਤ ਰੱਖਦੀ ਹੈ, ਕਿਉਂਕਿ ਜਦੋਂ ਦੇ ਟਰੱਕਾਂ ਦੇ ਉੱਪਰ ਸਖਤੀ ਕੀਤੀ ਹੈ ਟਰੰਪ ਸਾਹਿਬ ਦੀ ਸਰਕਾਰ ਨੇ, ਉਦੋਂ ਤੋਂ ਲੈ ਕੇ ਹੁਣ ਤੱਕ ਜੋ ਵੀ ਘਟਨਾਕ੍ਰਮ ਵਾਪਰਿਆ, ਇਸ ਨੂੰ ਲੈ ਕੇ ਹੁਣ ਜਿਹੜੇ ਟਰੱਕਾਂ ਵਾਲੀਆਂ ਕੰਪਨੀਆਂ ਹੈਗੀਆਂ ਜਾਂ ਟਰੱਕਾਂ ਵਾਲੇ ਵੀਰ ਨੇ ਵੱਡੀ ਪੱਧਰ ਤੇ ਬੈਂਕ ਕਰਪਸੀਆਂ ਦੇ ਵੱਲ ਵਧ ਰਹੇ ਹੈਗੇ ਨੇ। ਤੇ ਨਾਲ ਦੀ ਨਾਲ ਜੇਕਰ ਹੁਣ ਬੈਂਕਰਪਸੀਆਂ ਹੋਣਗੀਆਂ, ਟਰੱਕ ਚੱਕੇ ਜਾਣਗੇ, ਤਾਂ ਫਿਰ ਕੀ ਕਿੱਧਰ ਨੂੰ ਮਾਮਲਾ ਜਾਂਦਾ ਲੱਗਦਾ ਹੈ ਕਿ ਇਨ ਫਿਊਚਰ ਦੇ ਵਿੱਚ ਆ ਜਿਹੜੀਆਂ ਲੋਨ ਕੰਪਨੀਆਂ ਹੈਗੀਆਂ ਇਨ ਫਿਊਚਰ ਦੇ ਵਿੱਚ ਅੱਗੇ ਤੋਂ ਲੋਨ ਦਿਆ ਕਰਨਗੀਆਂ ਜਾਂ ਕੀ ਹਾਲਾਤ ਬਣਨ ਵਾਲੇ ਜੀ?
ਆ ਬਿਲਕੁਲ ਚੰਦ ਸਾਹਿਬ, ਇਹ ਗੱਲ ਤਾਂ ਹੋਣੀ ਹੀ ਸੀ, ਕਿਉਂਕਿ ਜਦੋਂ ਹੁਣ ਤੁਸੀਂ ਦੇਖੋ ਕਿ ਜਿਹੜੇ ਨਾਨ ਡੋਮਿਸਾਈਲ ਹੈਗੇ ਆ, ਉਹ ਸਾਰੇ ਦੇ ਸਾਰੇ ਜਿਹੜੇ ਆ ਡਰਾਈਵਰ ਨਹੀਂ ਹੈਗੇ। ਉਹਨਾਂ ਵਿੱਚੋਂ ਬੜਾ ਵੱਡਾ ਹਿੱਸਾ ਜਿਹੜਾ ਆ ਉਹ ਸੈਲਫ ਇੰਪਲੋਈ ਸੀਗੇ, ਯਾਨੀ ਕਿ ਉਹ ਖੁਦ ਓਨਰ ਆਪਰੇਟਰ ਸੀਗੇ। ਤੇ ਜਿਹਦੇ ਵਿੱਚ ਆਪਾਂ ਇਹ ਗੱਲ ਕਹਿ ਦਈਏ ਕਿ ਜੇ ਉਹ ਖੁਦ ਆਪ ਘਰ ਬਹਿ ਗਿਆ ਤੇ ਫਿਰ ਟਰੱਕ ਵੀ ਤੇ ਉਹਨਾਂ ਦਾ ਬੰਦ ਹੋ ਗਿਆ।
ਜੀ।
ਹੁਣ ਟਰੱਕ ਜਿਹੜੇ ਆ ਮੋਸਟਲੀ ਲੋਨ ਤੇ ਆ, ਕਿਸ਼ਤਾਂ ਤੇ ਆ, ਤੇ ਜੇ ਹੁਣ ਤੁਸੀਂ ਪੈਸੇ ਨਹੀਂ ਕਮਾਉਣੇ ਤੇ ਟਰੱਕ ਦੀ ਕਿਸ਼ਤ ਕਿੱਥੋਂ ਭਰਨੀ ਹੈ? ਨੰਬਰ ਦੋ, ਜੇ ਤੁਸੀਂ ਕਿਸ਼ਤ ਨਹੀਂ ਭਰਦੇ ਤਾਂ ਫਿਰ ਉਹ ਤੁਹਾਡਾ ਟਰੱਕ ਜਿਹੜਾ ਬੈਂਕ ਨੂੰ ਵਾਪਸ ਜਾਂਦਾ। ਜਦੋਂ ਬੈਂਕ ਨੂੰ ਵਾਪਸ ਜਾਂਦਾ ਆ ਤੇ ਜਿਹੜੀਆਂ ਕੰਪਨੀਆਂ ਜਿਹੜੀਆਂ ਲੋਨ ਦਿੰਦੀਆਂ ਹੈਗੀਆਂ ਬੈਂਕਾਂ ਦੇ ਥਰੂ, ਫਿਰ ਉਹਨਾਂ ਨੂੰ ਵੀ ਸੱਟ ਵੱਜਦੀ ਹੈ। ਸੋ ਜਦੋਂ ਹੁਣ ਇਹ ਸਾਰਾ ਕੁਝ ਇਦਾਂ ਹੋਊਗਾ, ਬੈਂਕਰਪਸੀਆਂ ਹੋਣਗੀਆਂ, ਤੁਹਾਡਾ ਲੋਨ ਜਿਹੜਾ ਆ ਉਹ ਕੈਂਸਲ ਹੋਊਗਾ, ਇਹ ਸਾਰਾ ਕੁਝ ਜਿਹੜਾ ਹੈਗਾ ਆ ਨਾ, ਇਹ ਇਕਨੋਮੀ ਨੂੰ ਇੱਕ ਬਹੁਤ ਵੱਡਾ ਵੱਡਾ ਜਿਹੜਾ ਉਹ ਧੱਕਾ ਪੈਂਦਾ ਹੈਗਾ। ਜਿਹਦੇ ਨਾਲ ਹੁੰਦਾ ਕੀ ਹੈ ਕਿ ਜਦੋਂ ਮੰਨ ਲਓ ਕੋਈ ਸੌ ਦੋ ਸੌ ਇਕੱਠਾ ਹੀ ਇੱਕ ਵਾਰੀ ਟਰੱਕ ਜਿਹੜਾ ਆ, ਦੋ ਦੋ ਚਾਰ ਚਾਰ ਟਰੱਕ ਜਿਹੜੇ ਆ ਉਹ ਬੈਂਕ ਨੂੰ ਚਲੇ ਗਏ, ਫਿਰ ਹੋਣਾ ਕੀ ਹੈ ਕਿ ਆਫਟਰ ਆਲ ਉਹ ਕੰਪਨੀਆਂ ਜਿਹੜੀਆਂ ਮੀਟਿੰਗ ਕਰਦੀਆਂ ਹੈਗੀਆਂ ਵੀ ਆਹ ਸਾਰਾ ਕੁਝ ਇਦਾਂ ਹੋ ਰਿਹਾ ਮਾਰਕੀਟ ਵਿੱਚ, ਤੇ ਉਹ ਫਿਰ ਜਦੋਂ ਕੋਈ ਨਵਾਂ ਕਿਸੇ ਨੇ ਹੋਰ ਕਿਸੇ ਨੇ ਟਰੱਕ ਲੈਣਾ ਜਾਂ ਇਦਾਂ ਕਹਿ ਲਓ ਕਿ ਕਿਸੇ ਨੇ ਲੋਨ ਲੈਣਾ ਵਰਕ ਪਰਮਿਟ ਵਾਲੇ ਨੇ ਖਾਸ ਕਰਕੇ, ਤੇ ਉਹਨਾਂ ਨੇ ਜਿਹੜੇ ਹੈ ਡਾਕੂਮੈਂਟ ਜਿਹੜੇ ਅੱਗੇ ਨਾਲੋਂ ਜ਼ਿਆਦਾ ਮੰਗਣੇ ਆ, ਜ਼ਿਆਦਾ ਜਿਹੜੀ ਹੈ ਸਟ੍ਰਿਕਟਨੈਸ ਜਿਹੜੀ ਹੈ ਉਹ ਜ਼ਿਆਦਾ ਹੋ ਜਾਣੀ ਹੈ। ਉਹ ਉੱਥੇ ਜਿਹੜੀ ਹੈ ਤੁਹਾਨੂੰ ਔਖਾ ਹੋ ਜਾਣਾ। ਪਹਿਲੀ ਗੱਲ ਤਾਂ ਲੋਨ ਦੇਣੇ ਹੀ ਬੰਦ ਕਰ ਦੇਣੇ ਆ, ਕਿਉਂਕਿ ਤੁਸੀਂ ਇੱਕ ਪਾਸੇ ਦੇਖੋ, ਇਕੱਲਾ ਜਿਹੜੀ ਟਰੱਕਿੰਗ ਇੰਡਸਟਰੀ ਹੈਗੀ ਆ ਨਾ, ਉਹ ਜਦੋਂ ਉੱਥੇ ਕੋਈ ਗੜਬੜ ਪੈਦਾ ਹੁੰਦੀ ਆ ਤਾਂ ਉਹਦੇ ਨਾਲ ਹੁੰਦਾ ਕੀ ਹੈ ਕਿ ਓਵਰਆਲ ਸਾਰੇ ਬਿਜ਼ਨਸ ਦੇ ਉੱਤੇ ਇੰਪੈਕਟ ਹੁੰਦਾ।
ਹੂੰ।
ਜੇ ਹੁਣ ਆਪਾਂ ਗੱਲ ਕਰ ਲਈਏ ਕਿ ਇਸ ਟਾਈਮ ਅਮਰੀਕਾ ਦੇ ਵਿੱਚ ਜਿਹੜੀ ਘਰਾਂ ਦੀ ਮਾਰਕੀਟ ਹੈ ਉਹਦਾ ਵੀ ਦਿਵਾਲਾ ਨਿਕਲਦਾ ਪਿਆ ਆ, ਹਾਲਾਤ ਉਧਰ ਵੀ ਮਾੜੇ ਹੋ ਰਹੇ ਆ। ਘਰ ਕੌਣ ਲੈ ਰਹੇ ਸੀ? ਜਿਨ੍ਹਾਂ ਦੀ ਜੇਬ 'ਚ ਪੈਸੇ ਸੀਗੇ। ਪੈਸੇ ਕਿਹਨਾਂ ਦੀ ਜੇਬ 'ਚ ਸੀਗੇ? ਜਿਨ੍ਹਾਂ ਦੇ ਕੰਮ ਚੱਲਦੇ ਪਏ ਸੀ। ਤੇ ਕੰਮ ਜ਼ਿਆਦਾ ਕਿਹਨਾਂ ਦੇ ਚੱਲਦੇ ਪਏ ਸੀ? ਟਰੱਕਾਂ ਵਾਲਿਆਂ ਦੇ ਚੱਲਦੇ ਪਏ ਸੀਗੇ। ਹੁਣ ਤੁਸੀਂ ਹਿਸਾਬ ਲਾ ਲਓ, ਜਿਹੜੇ ਮੁੰਡੇ ਵਰਕ ਪਰਮਿਟ ਤੇ ਵੀ ਸੀਗੇ ਉਹ ਵੱਡੀਆਂ ਵੱਡੀਆਂ ਗੱਡੀਆਂ ਵੀ ਲੈ ਰਹੇ ਸੀਗੇ, ਮਹਿੰਗੀਆਂ ਮਹਿੰਗੀਆਂ ਕਾਰਾਂ ਵੀ ਲੈਂਦੇ ਪਏ ਸੀਗੇ, ਘਰ ਵੀ ਲੈਂਦੇ ਪਏ ਸੀਗੇ। ਸੋ ਉਹ ਹੁਣ ਘਰ ਵੀ ਜਿਹੜੇ ਆ, ਉਹ ਵੀ ਕਹਿੰਦੇ ਆ ਕਿ ਫੋਰਸ ਕਲੋਜ਼ਰ ਹੋਣੇ ਆ, ਕਿਉਂਕਿ ਜਦੋਂ ਤੁਸੀਂ ਪੇਮੈਂਟਾਂ ਨਹੀਂ ਦੇਣੀਆਂ ਤਾਂ ਉਹਦੇ ਟਰੱਕ ਵੀ ਜਿਹੜੇ ਆ ਉਹ ਵੀ ਵਾਪਸ ਜਾਣੇ ਆ। ਸੋ ਜਿਹੜੇ ਹੁਣ ਲੋਨ ਹੈਗੇ ਆ, ਹੁਣ ਅੱਗੇ ਕੀ ਹੋ ਰਿਹਾ? ਅੱਗੇ ਕੀ ਹੁੰਦਾ ਸੀਗਾ ਕਿ ਜਿਹੜੇ ਕੋਲ ਵਰਕ ਪਰਮਿਟ ਸੀਗਾ, ਜੇ ਤੁਹਾਡਾ ਕੰਮ ਵਧੀਆ ਸਾਲ ਦੋ ਸਾਲ ਤੋਂ ਚੱਲਦਾ ਪਿਆ, ਤੁਹਾਨੂੰ ਘਰ ਮਿਲ ਜਾਂਦਾ ਸੀਗਾ। ਹੁਣ ਵਰਕ ਪਰਮਿਟ ਵਾਲੇ ਨੂੰ ਛੇਤੀ ਕਿਤੇ ਕਿਸੇ ਨੂੰ ਲੋਨ ਨਹੀਂ ਮਿਲਣਾ, ਜਾਂ ਹੋ ਸਕਦਾ ਆਉਣ ਵਾਲੇ ਟਾਈਮ 'ਚ ਇਹ ਬੰਦ ਵੀ ਕਰ ਦੇਣ ਤੇ ਪਰਸਨਲ ਲੋਨ ਦੇਣੇ ਵੀ ਇਹਨਾਂ ਨੇ ਬੰਦ ਕਰ ਦੇਣੇ ਆ, ਕਿਉਂਕਿ ਇਹਦੇ ਵਿੱਚ ਵੀ ਕਾਫੀ ਚੀਜ਼ਾਂ ਗੜਬੜ ਹੋ ਰਹੀਆਂ ਹੈਗੀਆਂ ਜਾਂ ਹੋਈਆਂ ਵੀ ਆ।
ਹੂੰ
ਸੋ ਇਸ ਟਾਈਮ ਇੰਪੈਕਟ ਜਿਹੜਾ ਆ ਓਵਰਆਲ ਇੰਡਸਟਰੀ ਦੇ ਉੱਪਰ ਪੈ ਰਿਹਾ, ਓਵਰਆਲ ਕੰਟਰੀ ਦੇ ਉੱਪਰ ਪੈ ਰਿਹਾ, ਓਵਰਆਲ ਸਾਰੇ ਬਿਜ਼ਨਸ ਦੇ ਉੱਪਰ ਪੈ ਰਿਹਾ ਹੈਗਾ, ਕਿਉਂਕਿ ਜਦੋਂ ਇਹ ਟਰੱਕਿੰਗ ਬਿਜ਼ਨਸ ਹਰਟ ਹੁੰਦਾ ਨਾ, ਤਾਂ ਉਹਦੇ ਨਾਲ ਸੱਟ ਜਿਹੜੀ ਹੈ ਚਾਰੇ ਪਾਸੇ ਵੱਜਦੀ ਹੈ, ਘਾਟਾ ਸਾਰੇ ਪਾਸੇ ਪੈਂਦਾ ਆ, ਚਾਹੇ ਉਹ ਬੈਂਕ ਹੈਗੇ ਆ, ਚਾਹੇ ਇੰਸ਼ੋਰੈਂਸ ਕੰਪਨੀਆਂ ਹੈਗੀਆਂ, ਚਾਹੇ ਉਹ ਪਾਰਟਸ ਵਾਲੇ ਸਟੋਰ ਹੈਗੇ ਆ, ਰਿਪੇਅਰ ਵਾਲੇ ਸਟੋਰ ਹੈਗੇ ਆ, ਜਾਂ ਇਦਾਂ ਕਹਿ ਲਓ ਕਿ ਜਿਹੜੇ ਪਾਰਟਸ ਤੁਹਾਨੂੰ ਬਾਹਰਲੀਆਂ ਕੰਟਰੀਆਂ ਤੋਂ ਆਉਂਦੇ ਆ, ਉਹ ਵੀ ਬਿਜ਼ਨਸ ਇੰਪੈਕਟ ਕਰਦਾ ਹੈਗਾ। ਅੱਗੇ ਹੀ ਉਹ ਟ੍ਰੇਡ ਵਾਰ ਕਰਕੇ ਉਹਦਾ ਪਹਿਲਾਂ ਹੀ ਉਹ ਜਿਹੜੇ ਪਾਰਟ ਪਾਰਟਸ ਦੇ ਪ੍ਰਾਈਸ ਸੀਗੇ ਹਾਈਕ ਹੋਏ ਸੀਗੇ। ਸੋ ਕਾਫੀ ਕੁਛ ਇਹਦੇ ਨਾਲ ਇੰਪੈਕਟ ਹੋ ਰਿਹਾ। ਹਾਂ, ਹੁਣ ਇਹਦੇ ਨਾਲ ਕੀ ਹੋਊਗਾ ਕਿ ਜਿਹੜੇ ਬਿਜ਼ਨਸ ਲੋਨ ਹੋ ਗਏ ਆ, ਟਰੱਕਾਂ ਦੇ ਲੋਨ ਹੋ ਗਏ ਆ, ਘਰਾਂ ਦੇ ਲੋਨ ਹੈਗੇ ਆ, ਉਹ ਕਾਫੀ ਜ਼ਿਆਦਾ ਅੱਗੇ ਨਾਲੋਂ ਸਟ੍ਰਿਕਟ ਹੋਣਗੇ।
ਹੂੰ ਤੇ ਨਾਲ ਦੀ ਨਾਲ ਜਿੱਦਾਂ ਚੁਗਾਵਾਂ ਸਾਹਿਬ ਦੇਖੋ, ਇਹ ਸਾਰੀਆਂ ਚੀਜ਼ਾਂ ਚੱਲਣ ਤੋਂ ਬਾਅਦ ਇਹ ਲੱਗ ਰਿਹਾ ਸੀਗਾ ਕਿ ਜਿੱਦਾਂ ਘਰ ਵੀ ਉੱਥੇ ਹੁਣ ਨਵੇਂ ਜਿਹੜੇ ਆ ਬਹੁਤ ਘੱਟ ਲੋਕ ਨੇ ਆਪਣੇ, ਖਾਸ ਕਰਕੇ ਪੰਜਾਬੀ ਜਾਂ ਭਾਰਤੀ, ਬਹੁਤ ਘੱਟ ਲੋਕ ਨੇ ਜਿਹੜਾ ਬਾਏ ਕਰ ਰਹੇ ਹੈਗੇ ਨੇ, ਤੇ ਨਾਲ ਦੀ ਨਾਲ ਟਰੱਕ ਵੀ ਇਦਾਂ ਹੀ ਹੈ ਕਿ ਟਰੱਕ ਵੀ ਬਾਏ ਨਹੀਂ ਕਰਦੇ ਪਏ ਤੇ ਪ੍ਰਾਈਸ ਵੀ ਨਹੀਂ ਘਟਦੇ ਪਏ, ਨਾ ਤਾਂ ਜਿਹੜਾ ਘਰਾਂ ਦੇ ਪ੍ਰਾਈਸ ਨਾ ਟਰੱਕਾਂ ਦੇ। ਤੁਹਾਨੂੰ ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਾਈਸ ਡਾਊਨ ਹੋਣਗੇ ਇਹਨਾਂ ਚੀਜ਼ਾਂ ਦੇ?
ਦੇਖੋ, ਪ੍ਰਾਈਸ ਇੰਨੀ ਛੇਤੀ ਨਹੀਂ ਘਟਦੇ ਹੁੰਦੇ, ਹਜੇ ਤਾਂ ਇਹ ਮਹੀਨੇ ਖੰਡ ਦੀ ਗੱਲ ਹੈਗੀ ਹੈ, ਐਡੀ ਛੇਤੀ ਸਾਰਾ ਕੁਝ ਨਹੀਂ ਘਟਦਾ ਹੁੰਦਾ। ਕੋਈ ਵੀ ਜਿਹੜੀ ਰੀਅਲ ਸਟੇਟ ਵੀ ਹੈਗੀ ਹੈ, ਚਾਹੇ ਉਹ ਟਰੱਕਿੰਗ ਇੰਡਸਟਰੀ ਹੈਗੀ ਹੈ, wait and watch and wait ਤੇ ਲੱਗੇ ਹੋਏ ਆ। ਇਹ ਸੋਚ ਲੈਂਦੇ ਹਾਂ ਕੋਈ ਨਹੀਂ, ਦੇਖੋ ਹਜੇ ਤੇਲ ਦੇ ਤੇਲ ਦੀ ਧਾਰ ਦੇਖੋ ਕਿ ਦੇਖੋ ਕੱਲ੍ਹ ਨੂੰ ਕੀ ਹੁੰਦਾ, ਪਰਸੋਂ ਨੂੰ ਕੀ ਹੁੰਦਾ, ਦੇਖੋ ਕੋਈ ਚੰਗੀ ਨਿਊਜ਼ ਆ ਜਾਂਦੀ ਹੈ।
ਹੂੰ
ਤੁਸੀਂ ਦੇਖ ਰਹੇ ਆ ਕਿ ਜਿਹੜੀ ਓਵਰਆਲ ਮਾਰਕੀਟ ਵੀ ਹੈਗੀ ਹੈ, ਚਾਹੇ ਉਹ ਕਹਿ ਲਓ ਕਿ ਜਿਹੜੀ ਆਪਣੀ ਰੀਅਲ ਸਟੇਟ ਮਾਰਕੀਟ ਹੈ ਜਾਂ ਚਾਰੇ ਪਾਸੇ ਜੋ ਕੁਝ ਵੀ ਚੱਲਦਾ ਪਿਆ, ਉਹ ਇੱਕ ਦਿਨ ਥੱਲੇ ਹੁੰਦੀ ਹੈ, ਅਗਲੇ ਦਿਨ ਥੋੜ੍ਹੀ ਜਿਹੀ ਉੱਪਰ ਚਲੀ ਜਾਂਦੀ ਹੈ। ਸੋ ਅਜੇ ਸਾਰਾ ਕੁਝ ਜਿਹੜਾ ਹੈਗਾ ਆ ਨਾ, ਇੰਨੀ ਛੇਤੀ ਇੰਪੈਕਟ ਨਹੀਂ ਹੁੰਦਾ।
ਸਟੈਂਡ ਬਾਈ ਇਹ ਜੋ ਪਿਛਲੇ ਚਾਰ ਪੰਜ ਸਾਲ ਤੋਂ ਪਹਿਲਾਂ ਸੀ ਘਰਾਂ ਦੇ ਰੇਟ, ਉਹੀ ਅੱਜ।
ਪਰ ਰੇਟ ਵਧੇ ਨਹੀਂ, ਸਗੋਂ ਘਟ ਰਹੇ ਆ। ਹੁਣ ਜਿਹੜੀਆਂ ਕੰਪਨੀਆਂ ਹੈਗੀਆਂ ਨੇ, ਜਿਹੜੀਆਂ ਘਰ ਬਣਾਉਂਦੀਆਂ ਹੈਗੀਆਂ, ਉਹਨਾਂ ਨੂੰ ਵੀ ਇਹ ਉਹਨਾਂ ਨੂੰ ਪਤਾ ਆ ਸਾਰਾ ਵੀ ਇਨਵੈਂਟੋਰੀ ਜਿਹੜੀ ਹੈਗੀ ਹੈ ਉਹ ਜਿਉਂ ਦੀ ਤਿਉਂ ਬਣੀ ਹੋਈ ਹੈ, ਪਰ ਬਾਇਰ ਬਹੁਤ ਘਟ ਗਿਆ।
ਹੂੰ ਹੂੰ
ਉਹਦੇ ਨਾਲ ਕੀ ਹੈ ਕਿ ਉਹ ਜਿਹੜਾ ਕੋਈ ਨਵਾਂ ਘਰ ਹੈ, ਪੱਚੀ ਪੱਚੀ ਤੀਹ ਹਜ਼ਾਰ ਤੋਂ ਲੈ ਕੇ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਡਾਲਰ ਦਾ ਇਨਸੈਂਟਿਵ ਦੇ ਰਹੇ ਆ ਕਿ ਤੁਸੀਂ ਤੁਹਾਨੂੰ ਅਸੀਂ ਇੰਟਰਸਟ ਰੇਟ ਘੱਟ ਕਰ ਦਿੰਦੇ ਹਾਂ, ਜਾਂ ਜਿਹੜੀ ਤੁਹਾਡੀ ਕਲੋਜ਼ਿੰਗ ਕਾਸਟ ਹੈ ਉਹਦੇ ਵਿੱਚ ਅਸੀਂ ਬਾਈ ਡਾਊਨ ਕਰ ਦਿੰਦੇ ਹਾਂ, ਤੁਹਾਡਾ ਅਸੀਂ ਰੇਟ ਘਟਾ ਦਿੰਦੇ ਹਾਂ। ਸੋ ਅੱਗੇ ਕੀ ਹੁੰਦਾ ਸੀਗਾ ਵੀ ਜੇ ਮੰਨ ਲਓ ਸਾਢੇ ਸੱਤ ਲੱਖ ਦਾ ਘਰ ਲੱਗਾ ਆ ਤਾਂ ਉੱਥੇ ਦਸ ਵੀਹ ਵੱਧ ਹੀ ਜਾਂਦਾ ਸੀਗਾ, ਘਟਦਾ ਨਹੀਂ ਸੀਗਾ। ਤੇ ਹੁਣ ਜੇ ਸਾਢੇ ਸੱਤ ਦਾ ਲੱਗਾ ਲੱਗਾ ਆ ਤੇ ਆਲਮੋਸਟ ਸੱਤ ਦੇ ਲਾਗੇ ਉਹ ਜਿਹੜੀ ਡੀਲ ਬਣ ਜਾਂਦੀ ਹੈ ਇਨਸੈਂਟਿਵ ਪਾ ਕੇ। ਸੋ ਜੇ ਤੁਸੀਂ ਕਹੋ ਨਾ ਕਿ ਘਟੇ ਨਹੀਂ, ਹਾਂ ਘਟੇ ਹੈਗੇ ਆ, ਪ੍ਰਾਈਸ ਉੱਥੇ ਦੇ ਉੱਥੇ ਹੀ ਆ, ਦਸ ਵੀਹ ਹਜ਼ਾਰ ਹੀ ਘਟੇ ਆ, ਪਰ ਜਦੋਂ ਜਿਹੜੇ ਲੈਂਡਰ ਹੈਗੇ ਆ ਜਾਂ ਜਿਹੜੇ ਬਿਲਡਰ ਹੈਗੇ ਆ ਉਹ ਰਲ ਕੇ ਕੀ ਕਰਦੇ ਆ, ਫਿਰ ਇਨਸੈਂਟਿਵ ਦੇ ਨਾਂ ਤੇ ਪੈਸੇ ਘਟਾਉਂਦੇ ਆ, ਪ੍ਰਾਈਸ ਨਹੀਂ ਘਟਾਉਂਦੇ, ਪ੍ਰਾਈਸ ਉਹ ਨਹੀਂ ਰੱਖਦੇ ਆ। ਜੇ ਸਾਢੇ ਸੱਤ ਲੱਖ ਜਾਂ ਅੱਠ ਲੱਖ ਹੈ, ਉਹਦੇ ਵਿੱਚੋਂ ਚਾਲੀ ਪੰਜਾਹ ਹਜ਼ਾਰ, ਸੱਠ ਹਜ਼ਾਰ, ਸੱਤਰ ਹਜ਼ਾਰ ਤੱਕ ਵੀ ਉਹਦੇ ਇਨਸੈਂਟਿਵ ਦੇ ਨਾਂ ਤੇ ਉਹ ਪੈਸੇ ਘਟਾ ਦਿੰਦੇ ਆ। ਇਹ ਨਹੀਂ ਕਹਿੰਦੇ ਵੀ ਸਾਡੀ ਪ੍ਰਾਈਸ ਘਟੀ ਆ। ਜਦੋਂ ਤੁਸੀਂ ਦੇਖੋਗੇ ਵੀ ਘਰ ਕਿੰਨੇ ਦਾ ਵਿਕਿਆ, ਉਹ ਕਹਿਣਾ ਵੀ ਸੱਤ ਚਾਲੀ ਦਾ ਹੀ ਵਿਕਿਆ, ਜੇ ਪੰਜਾਹ ਦਾ ਲੱਗਾ ਸੀਗਾ ਸੱਤ ਚਾਲੀ ਦਾ ਵਿਕਿਆ, ਪਰ ਐਕਚੁਅਲੀ ਉਹ ਘਰ ਜਿਹੜਾ ਸੱਤ ਤੋਂ ਵੀ ਥੱਲੇ ਵਿਕਿਆ ਹੁੰਦਾ, ਕਿਉਂਕਿ ਜਦੋਂ ਉਹ ਸਾਰੀ ਕੋਸਟ ਜਿਹੜੀ ਹੈ ਇਨਸੈਂਟਿਵ ਦੇ ਵਿੱਚ ਉਹ ਪਾ ਕੇ ਘਟਾ ਦਿੰਦੇ ਆ।
ਹੂੰ
ਸੋ ਇੰਪੈਕਟ ਹੋ ਰਿਹਾ, ਪਰ ਅਜੇ ਸਲੋ ਹੈਗਾ ਆ। ਹੋ ਸਕਦਾ ਹੈ ਕਿ ਗਾਂਹ ਜਿਹੜਾ ਆ ਜਦੋਂ ਦਸੰਬਰ ਮਹੀਨਾ ਲੰਘ ਜਾਵੇ, ਜਨਵਰੀ ਫਰਵਰੀ ਚ ਝੰਡ ਸਾਹਿਬ ਬਹੁਤ ਕੁਝ ਇੱਥੇ ਬਦਲਣਾ ਹੈਗਾ, ਬੜਾ ਕੁਝ ਚੇਂਜ ਹੋਣਾ।
ਹੂੰ
ਇਹ ਤਿਆਰ ਰਹੋ, ਰੈਡੀ ਰਹੋ, ਕਿਉਂਕਿ ਮਾਰਕੀਟ ਦੇ ਵਿੱਚ ਬਹੁਤ ਵੱਡੀ ਉਥਲ ਪੁਥਲ ਹੋਣੀ ਹੈ। ਇਹ ਜਿਹੜੀ ਗਵਰਨਮੈਂਟ ਹੈ ਇਹ ਬਹੁਤ ਜ਼ਿਆਦਾ ਸਖਤ ਫੈਸਲੇ ਲੈ ਰਹੀ ਹੈ, ਬਹੁਤ ਜ਼ਿਆਦਾ ਜਿਹੜਾ ਹੈਗਾ ਆ ਸਖਤਾਈਆਂ ਕਰ ਰਹੀ ਹੈ, ਉਹਦੇ ਨਾਲ ਬਹੁਤ ਕੁਝ ਬਦਲਾਅ ਹੋਣੇ ਆ। ਤੁਸੀਂ ਦੇਖਿਆ ਕਾਸਕੋ ਨੇ ਟਰੰਪ ਸਰਕਾਰ ਨੂੰ ਸੂ ਕੀਤੀ ਹੈ, ਹੁਣ ਬਾਕੀ ਜਿਹੜੀਆਂ ਕੰਪਨੀਆਂ ਉਹ ਕਿਹੜਾ ਪਿੱਛੇ ਬਹਿਣਗੀਆਂ। ਉਹ ਉਹ ਸੂ ਤਾਂ ਕੀਤੀ ਹੈ ਕਿਉਂਕਿ ਘਾਟਾ ਪੈ ਰਿਹਾ ਹੈ, ਚੀਜ਼ਾਂ ਮਹਿੰਗੀਆਂ ਹੋ ਰਹੀਆਂ, ਬਾਇਰ ਘਟ ਰਿਹਾ, ਉਸ ਕਰਕੇ ਇਹ ਸਾਰਾ ਕੁਝ ਕਰਨਾ ਪੈ ਰਿਹਾ। ਹਾਂ, ਇਹ ਨਹੀਂ ਤੁਸੀਂ ਕਹਿ ਸਕਦੇ ਕਿ ਫਰਕ ਨਹੀਂ ਪੈਂਦਾ, ਫਰਕ ਬਹੁਤ ਵੱਡਾ ਪੈ ਰਿਹਾ ਆ। ਹਾਂ, ਫਰਕ ਦਿਸਦਾ ਘੱਟ ਪਿਆ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕਈ ਵਾਰੀ ਜਿਹੜੀ ਹੈ ਨਾ ਕਹਿੰਦੇ ਆ ਵੀ ਤੂਫਾਨ ਆਉਣ ਤੋਂ ਪਹਿਲਾਂ ਜਿਹੜੀ ਹਨੇਰੀ ਆ ਥੋੜੀ ਜਿਹੀ ਘੱਟ ਲੱਗਦੀ ਹੁੰਦੀ ਹੈ, ਪਰ ਜਦੋਂ ਉਹ ਤੂਫਾਨ ਤੁਹਾਡੇ ਕੋਲ ਪਹੁੰਚਦਾ ਆ ਫਿਰ ਤੁਹਾਨੂੰ ਪਤਾ ਲੱਗਦਾ ਕਿ ਇਹ ਤਾਂ ਬਹੁਤ ਵੱਡਾ ਸੀਗਾ।
ਵੱਧ ਦੇਖੋ ਸ਼ਾਂਤੀ। ਤੂਫਾਨ ਤੋਂ ਪਹਿਲਾਂ ਦੀ ਸ਼ਾਂਤੀ ਆ, ਤਾਂ ਹਜੇ ਵੀ ਦੇਖੋ ਆਉਣ ਵਾਲੇ ਸਮੇਂ 'ਚ ਬਣਦਾ ਕੀ ਹੈ।
ਸੋ ਬਿਲਕੁਲ, ਇਹ ਇਹ ਚੀਜ਼ਾਂ ਹੋਣੀਆਂ ਆ। ਇਹਦੇ ਵਿੱਚ ਆਪਾਂ ਇਹ ਬਿਲਕੁਲ ਦੋ ਰਾਵਾਂ ਨਹੀਂ ਹੈਗੀਆਂ ਕਿ ਇੱਥੇ ਮਾਰਕੀਟ ਦੇ ਹਾਲਾਤ ਬਹੁਤ ਬੁਰੇ ਹੋਣੇ ਆ, ਜੌਬ ਇੰਡਸਟਰੀ ਜਿਹੜੀ ਆ ਉਹ ਵੀ ਕਲੈਪਸ ਹੋਣੀ ਹੈ। ਉਸ ਤੋਂ ਇਲਾਵਾ ਜਿਹੜਾ ਕੰਮਾਂ ਕਾਰਾਂ ਦਾ, ਜਿਹੜੇ ਹੁਣ ਦੇਖੋ ਇੰਨੇ ਜ਼ਿਆਦਾ ਜਿਹੜੇ ਲੋਕ ਫੜ ਫੜ ਕੇ ਤੇ ਉਹ ਡਿਪੋਰਟ ਕੀਤੇ ਜਾ ਰਹੇ ਆ, ਜਿਹੜੇ ਕਈ ਅੱਜ ਦੀ ਮੈਂ ਇੱਕ ਖਬਰ ਦੇਖਦਾ ਪਿਆ ਸੀਗਾ ਕਿ ਸੱਤਰ ਹਜ਼ਾਰ ਤੋਂ ਵੱਧ ਉਹ ਲੋਕ ਇਹਨਾਂ ਨੇ ਫੜ ਕੇ ਜੇਲ੍ਹਾਂ 'ਚ ਡੱਕਤੇ ਆ ਜਿਹੜੇ ਨਾ ਤਾਂ ਇਲੀਗਲ ਸੀਗੇ ਤੇ ਨਾ ਹੀ ਉਹਨਾਂ ਦਾ ਕੋਈ ਕ੍ਰਾਈਮ ਸੀਗਾ, ਸਿਰਫ ਤੇ ਸਿਰਫ ਇਸੇ ਕਰਕੇ ਕਿ ਨੰਬਰ ਵਧਾਉਣ ਲਈ।
ਜੀ। ਹੂੰ।
ਔਰ ਨੰਬਰ ਦੋ ਤੇ ਜਦੋਂ ਕਿਤੇ ਗਏ, ਕਿਸੇ ਨੇ ਮਾੜਾ ਮੋਟਾ ਉਹਨਾਂ ਦਾ ਵਿਰੋਧ ਕੀਤਾ, ਉਹਨੂੰ ਵੀ ਫੜ ਕੇ ਨਾਲ ਹੀ ਵਿੱਚ ਡਿਟੈਂਸ਼ਨ ਸੈਂਟਰ ਵਿੱਚ ਭੇਜਤਾ ਤੇ ਗਿਣਤੀ ਵਿੱਚ ਪਾਤਾ, ਇਹ ਅੱਜ ਸੌ ਫੜ ਲਿਆ, ਅੱਜ ਡੇਢ ਸੌ ਫੜ ਲਿਆ। ਸੋ ਇਦਾਂ ਦੀਆਂ ਗੱਲਾਂ ਵੀ ਬਹੁਤ ਆ ਰਹੀਆਂ ਹੈਗੀਆਂ, ਪਰ ਟਰੰਪ ਪ੍ਰਸ਼ਾਸਨ ਜਿਹੜਾ ਆ ਉਹ ਮੰਨਣ ਨੂੰ ਤਿਆਰ ਨਹੀਂ ਹੈਗਾ ਕਿ ਹਾਂ ਜੀ ਅਸੀਂ ਕੋਈ ਗਲਤ ਕਰਦੇ ਪਏ ਆ।
ਜੀ।
ਸਿਟੀਜ਼ਨ ਲੋਕਾਂ ਨੂੰ ਵੀ ਫੜ ਫੜ ਕੇ ਇਹਨਾਂ ਨੇ ਅੰਦਰ ਸਿੱਟਤਾ, ਪਰ ਕਿਸੇ ਦੀ ਗੱਲ ਇਹਨਾਂ ਨੇ ਸੁਣੀ ਹੈ ਨਹੀਂ, ਨਾ ਹੀ ਇਹਨਾਂ ਨੇ ਮੰਨੀ ਆ।
ਜੀ ਜੀ।
ਇਹ ਤਾਂ ਜਿਹੜੇ ਗਵਰਨਰ ਆ ਸਟੇਟਾਂ ਦੇ, ਜੇ ਕੋਈ ਵੱਧ ਘੱਟ ਬੋਲਦਾ ਉਹਨੂੰ ਵੀ ਕਹਿੰਦੇ ਸੀ ਸਸਪੈਂਡ ਕਰ ਦੇਣਾ ਇਹਨੂੰ, ਅਸੀਂ ਡਿਸਮਿਸ ਕਰ ਡਿਸਮਿਸ ਕਰ ਦੇਣਾ ਇਹਨੂੰ, ਇਹਦੀ ਪੋਸਟ ਖਤਮ ਕਰ ਦੇਣੀ ਹੈ, ਇੱਥੋਂ ਤੱਕ ਦਬਕੇ ਮਾਰੇ ਜਾ ਰਹੇ ਆ। ਸੋ ਬਹੁਤ ਕੁਝ ਜਿਹੜਾ ਹੈਗਾ ਆ ਇਸ ਟਾਈਮ ਡਿਕਟੇਟਰਸ਼ਿਪ ਚੱਲਦੀ ਪਈ ਹੈਗੀ ਆ। ਤੇ ਇਸ ਕਰਕੇ ਹਾਂ, ਸਮਾਂ ਜਿਹੜਾ ਜਿਵੇਂ ਜਿਵੇਂ ਅੱਗੇ ਲੰਘਦਾ ਜਾ ਰਿਹਾ, ਤਿਵੇਂ ਤਿਵੇਂ ਜਿਹੜੇ ਤੁਹਾਨੂੰ ਰਿਜ਼ਲਟ ਆਉਣੇ ਸ਼ੁਰੂ ਹੋ ਰਹੇ ਆ, ਕਿਉਂਕਿ ਮਾਰਕੀਟ ਜਿਹੜੀ ਹੈ ਉਹ ਸਲੋ ਕਲੈਪਸ ਹੋ ਰਹੀ ਆ। ਪਰ ਹਾਂ, ਜੇ ਆਪਾਂ ਕਹੀਏ ਨਾ ਕੋਈ ਬਿਜ਼ਨਸ ਵੱਧ ਗਏ ਆ ਜਾਂ ਬਹੁਤ ਜ਼ਿਆਦਾ ਕੁਝ ਇੱਥੇ ਪੈਸਾ ਬਣਨ ਲੱਗ ਗਿਆ, ਕੱਖ ਨਹੀਂ ਹੈਗਾ, ਉਦਾਂ ਦਾ ਉਦਾਂ ਹੀ ਹੈ। ਬਾਇਰ ਬਹੁਤ ਘਟੇ ਆ। ਆਪਣੀ ਇੰਡੀਅਨ ਸਟੋਰ ਜਿਹੜੇ ਆ ਨਾ, ਤੁਸੀਂ ਦੇਖੋ ਸਹੀ, ਸਟੋਰਾਂ ਤੇ ਜਾ ਕੇ ਪੁੱਛੋ ਸਹੀ, ਸੇਲ ਕਿੰਨੀ ਕਿੰਨੀ ਘਟ ਗਈ ਹੈ। ਕਿਉਂਕਿ ਜੇ ਕਹਿੰਦੇ ਨਾ ਜਦੋਂ ਟਰੱਕਿੰਗ ਇੰਡਸਟਰੀ ਜਿਹੜੀ ਹੈਗੀ ਆ ਉਹ ਅਮਰੀਕਾ ਦੀ ਬੈਕਬੋਨ ਹੈ, ਜੇ ਬੈਕਬੋਨ ਹੀ ਜਿਹੜੀ ਹੈ ਉਹ ਥੋੜੀ ਥੋੜੀ ਟੇਢੀ ਹੋ ਰਹੀ ਹੈ ਤਾਂ ਫਿਰ ਤੁਸੀਂ ਉਹਦੇ ਨਾਲ ਮਸਲਾ ਜਿਹੜਾ ਉਹ ਚਾਰੇ ਪਾਸੇ ਤਾਂ ਵਿਗੜਨਾ ਹੈਗਾ।